ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਿੱਧਕ ਡੇਅਰੀ ਫਾਰਮਿੰਗ ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਮੈਂਬਰ ਡੇਅਰੀ ਫਾਰਮ, ਪਿੰਡ ਫਤਿਹਗੜ੍ਹ ਪੰਜਗਰਾਈਆਂ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਦੇ ਮਲੇਰਕੋਟਲਾ ਵੀ ਰਹਿ ਜਾਂਦਾ ਤੇ ਬਰਨਾਲੇ ਦੀ ਹੱਦ ਵੀ ਲੱਗਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ ਦੱਸ।
ਨਾਮ ਬਾਈ ਜੀ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਬਾਈ, ਬਾਈ ਜਮੀਲ ਖਾਨ ਤੁਹਾਡੇ ਨਾਲ ਕਿੰਨੇ ਕੁ ਟਾਈਮ ਤੋਂ ਸਾਂਝਾ ਚੱਲ ਰਿਹਾ ਕੰਮ?
ਤਕਰੀਬਨ ਅੱਠ ਕੁ ਸਾਲ ਹੋ ਗਏ ਬਾਈ ਜੀ।
ਅੱਠ ਸਾਲ ਹੋ ਗਏ।
ਹਾਂਜੀ।
ਇਸੇ ਤਰ੍ਹਾਂ ਹੀ ਫਿਰ ਚਲਾਉਣੇ ਹੋ ਰਲ ਮਿਲ ਕੇ ਕੰਮ ਹੈ ਸਾਰਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਮੱਝਾਂ ਤਾਂ ਰੂਟੀਨ ਚ ਆਉਂਦੀਆਂ, ਹੁਣ ਗਾਵਾਂ ਵੀ ਹਮੇਸ਼ਾ ਹੀ ਆਇਆ ਕਰਨਗੀਆਂ।
ਹਾਂਜੀ, ਆਇਆ ਕਰਨਗੀਆਂ ਜੀ।
ਪਹਿਲੇ ਨੰਬਰ ਤੇ ਬਾਈ ਮੱਝ ਖੜੀ ਹੈ ਸਾਹਮਣੇ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ।
ਕਿੰਨਵਾਂ ਸੂਆ ਸੂ, ਕਿੰਨੇ ਕੁ ਦਿਨ ਲੈ ਜੂ?
ਇਹ ਦੂਜਾ ਸੂਆ ਬਾਈ ਜੀ। ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਨੇ ਜੀ।
ਅੱਛਾ, ਰੇਟ ਕੀ ਰਹਿਣਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਬਾਈ ਜਮੀਲ ਖਾਨ ਆਪਾਂ ਨੂੰ ਤੋਰ ਕੇ ਇਹ ਮੱਝ ਦਿਖਾਊਗਾ। ਸੂਆ ਦੂਜਾ, ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਤਰੀਕ ਅੱਜ ਪੱਚੀ ਹੈ। ਕਮਾਲ ਦਾ ਹਵਾਨਾ ਦੱਸੋ ਮੱਝ ਦਾ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ। ਮੱਝਾਂ ਦੇ ਵੈਸੇ ਥਣਾਂ ਦੀ ਦਿੱਕਤ ਆਉਂਦੀ ਨਹੀਂ ਹੁੰਦੀ ਛੇਤੀ, ਪਰ ਫਿਰ ਵੀ ਬੜਾ ਸੋਹਣਾ ਥਣ ਦਾ ਸਾਈਜ਼ ਹੈ। ਨਾ ਤਾਂ ਥਣ ਲੰਬਾ ਹੈ ਤੇ ਨਾ ਛੋਟਾ ਥਣ ਹੈ। ਸਿੰਗ ਕੁੰਡਿਆਂ 'ਚ ਹੈ। ਢਾਂਚਾ ਦੇਖੋ ਮੱਝ ਦਾ। ਰੇਟ ਫੋਨ ਦੇ ਉੱਤੇ ਹੈ। ਉਹਨਾਂ ਤੋਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਅੰਮ੍ਰਿਤ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ ਖੜੀ ਹੈ, ਵੈੜ ਖੜੀ ਹੈ, ਕਿੰਨਵਾਂ ਸੂਆ ਸੂਈ?
ਹਾਂਜੀ, ਪਹਿਲਾ ਸੂਆ ਹੀ ਹੈ ਬਾਈ ਜੀ।
ਪਹਿਲਾ ਸੂਆ।
ਹਾਂਜੀ,
ਠੀਕ ਹੈ, ਕਿੰਨਾ ਕੁ ਚਿਰ ਲੈ ਜੂ ਸੂਣ ਤੇ?
ਤਕਰੀਬਨ ਹਫ਼ਤਾ ਲੈ ਜੂ ਬਾਈ ਜੀ।
ਠੀਕ ਹੈ, ਖੋਲੀ ਬਾਈ ਇਹਨੂੰ। ਦੋਸਤੋ, ਪਹਿਲਣ ਵੈੜ ਹਜੇ ਹਫਤਾ ਲੈਂਦੀ ਹੈ ਸੂਣ ਚ ਤੇ ਬੜਾ ਸੋਹਣਾ ਢਾਂਚਾ ਹੈ। ਵੀਡੀਓ ਦੀ ਸ਼ੁਰੂਆਤ ਜਿਹੜੀ ਹੈ ਉਹਦੇ ਚ ਵੀ ਜਦੋਂ ਆਪਾਂ ਦੇਖਦੇ ਹਾਂ ਤਾਂ ਬਹੁਤ ਸੋਹਣੀ ਬਾਡੀ ਬਣਤਰ ਇਸ ਵੈੜ ਦੀ ਨਜ਼ਰ ਆਉਂਦੀ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਜਿਹੜੀ ਉਹ ਗਾਂ ਦਿਖਾ ਰਹੇ ਹਾਂ। ਦੇਖੋ ਤਿਆਰੀ ਹਜੇ ਹਫਤਾ ਲੈਂਦੀ ਹੈ ਸੂਣ ਚ, ਰੁੱਖ ਅੱਜ ਵੀ ਸੋਹਣਾ ਹੈ। ਉਹ ਚੰਗਾ ਢਾਂਚਾ ਦਿਸਦਾ ਹੈ। ਕਮਾਲ ਆ ਬਾਈ। ਸੋ ਇਹਦਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਸਿੰਗ ਦੇ ਫੋਟਾਂ ਜਿਹੀਆਂ ਜਿਹੜੀਆਂ ਹੁੰਦੀਆਂ ਉਸ ਤਰੀਕੇ ਨਾਲ ਹੈ। ਤੁਹਾਨੂੰ ਨੇੜੇ ਤੋਂ ਇੱਕ ਵਾਰ ਦਿਖਾ ਦੂੰਗਾ। ਥਣ ਹੱਥੀਂ ਚੁਆਈ ਵਾਲਾ ਬੜਾ ਸੋਹਣਾ, ਬਾਕੀ ਢਾਂਚਾ ਬਹੁਤ ਚੰਗਾ ਵੈੜ ਦਾ। ਰੇਟ ਜਿਹੜਾ ਉਹ ਬਾਈ ਫੋਨ ਤੇ ਰੱਖੂਗਾ। ਇੱਕ ਮਿੰਟ ਬਾਈ ਰੋਕ ਲਓ। ਸੋ ਇਹ ਇਹਦੇ ਚਿਹਰੇ ਦੀ ਬਣਾਵਟ ਤੁਸੀਂ ਦੇਖ ਲਓ। ਉਹ ਇਹ ਦਾਗੇ ਹੋਏ ਸਿੰਗ ਹੈ, ਬਾਕੀ ਜੋ ਹੈ ਉਹ ਤੁਹਾਡੇ ਸਾਹਮਣੇ ਕਲੀਅਰ ਦਿਸਦਾ। ਮੋੜ ਲਈ ਬਈ, ਲੈ ਚੱਲੇ ਤੁਹਾਨੂੰ।
ਬਹੁਤ ਸੋਹਣਾ ਥਣ। ਅੰਮ੍ਰਿਤਪਾਲ ਬਾਈ, ਇਸ ਵੈੜ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਗੀ?
ਬਾਈ ਜੀ ਇਹ ਵੀ ਦੂਜਾ ਸੂਆ ਬਾਈ ਜੀ ਇਹ, ਦੰਦੋਂ ਛੇ ਦੰਦ ਆ ਗਈ ਜੀ ਇਹ।
ਹੂੰ ਕਿੰਨਾ ਟਾਈਮ ਲੈ ਜੂਗੀ ਬਾਈ?
ਤਕਰੀਬਨ ਹਫ਼ਤਾ ਇਹ ਵੀ ਲੈ ਜੂ ਜੀ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ
ਦੂਜਾ ਸੂਆ, ਛੇ ਦੰਦ ਬਾਈ ਕਹਿੰਦਾ। ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ, ਹਵਾਨਾ ਫਿਕਸ ਜਿਹਾ, ਚੰਗਾ ਸਾਈਜ਼ ਆ ਹਵਾਨੇ ਦਾ ਹੁਣ ਦਾ ਵੀ, ਬਾਕੀ ਉੱਤੋਂ ਵੀ ਖੁੱਲੀ ਡੁੱਲੀ ਹੈ ਵੈੜ। ਰੇਟ ਫੋਨ ਦੇ ਉੱਤੇ ਤੁਸੀਂ ਪਤਾ ਕਰ ਸਕਦੇ ਹੋ ਜਿਹੜੀ ਗਾਂ ਪਸੰਦ। ਗਾਂ ਬਾਈ ਖੋਲ ਰਿਹਾ ਬਾਈ, ਇਹਦੀ ਕੀ ਡਿਟੇਲ ਹੈ?
ਹਾਂਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਦੂਜਾ ਸੂਆ ਹੀ ਇਹ ਆ ਬਾਈ ਜੀ।
ਠੀਕ ਹੈ, ਕਿੰਨਾ ਕੁ ਚਿਰ ਲਊਗੀ ਸੂਣ ਚ ਹਜੇ?
ਇਹ ਤਕਰੀਬਨ ਪੰਦਰਾਂ ਦਿਨ ਲੈ ਜੂ ਬਾਈ ਜੀ ਇਹ।
ਹਜੇ ਪੰਦਰਾਂ ਦਿਨ ਇਹ ਲੈ ਜੂਗੀ।
ਹਾਂਜੀ
ਸੋ ਦੋਸਤੋ, ਦੂਜਾ ਸੂਆ ਤਕਰੀਬਨ ਪੰਦਰਾਂ ਦਿਨ ਹਜੇ ਲੈ ਸਕਦੀ ਹੈ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਬਹੁਤ ਵੱਡੇ ਕੱਦ ਕਾਠ ਦੀ ਇਹ ਗਾਂ, ਉੱਚੀ ਲੰਬੀ ਫੁੱਲ ਹੈ। ਹਵਾਨੇ 'ਚ ਸਪੇਸ ਬਹੁਤ ਪਈ ਹੈ ਕਿਉਂਕਿ ਜੇ ਦਿਨ ਪੰਦਰਾਂ ਲੈਂਦੀ ਹੈ। ਕਮਾਲ ਆ। ਦੇਖੋ ਇਹਦੀ ਲੰਬਾਈ, ਕੱਦ ਕਾਠ ਇਹਦਾ ਤੁਹਾਨੂੰ ਤੁਰਦੀ ਵੈੜ ਤੋਂ ਨਜ਼ਰ ਆਉਂਦਾ ਹੋਣਾ। ਹੱਥੀਂ ਚੁਆਈ ਵਾਲਾ ਥਣ ਇਹਦਾ,
ਬਾਈ, ਚੌਵੀ ਘੰਟਿਆਂ ਦੀ ਅਗਲੇ ਦੇ ਘਰ ਦੀ ਵੀ ਗਾਰੰਟੀ ਹੈ ਜੀ, ਅਗਲਾ ਆਪਦੇ ਡਾਕਟਰ ਤੋਂ ਕਰਾ ਲਵੇ ਜਾ ਕੇ ਚਾਹੇ।
ਹਵਾਨੇ ਦਾ। ਠੀਕ ਹੈ, ਸੋ ਚੌਵੀ ਘੰਟਿਆਂ ਦੀ ਬਾਈ ਕਹਿੰਦਾ ਅਗਲੇ ਦੇ ਘਰ ਦੀ ਵੀ ਗਾਰੰਟੀ। ਇਹ ਗਾਵਾਂ ਦੇ ਮਾਮਲੇ 'ਚ ਨਾ ਜਿਹੜਾ ਕਈ ਵਾਰ ਹੁਣ ਜਿਹੜਾ ਨਵਾਂ ਵੀਡੀਓ ਦੇਖ ਰਿਹਾ ਤਾਂ ਸੋਚਦਾ ਹੋਣਾ ਵੀ ਇੰਨਾ ਜਿਹੜਾ ਉਹ ਵਾਰ-ਵਾਰ ਚੈੱਕ ਕਰਾਉਣ ਦੀ ਗੱਲ ਕਿਉਂ ਕੀਤੀ ਜਾਂਦੀ, ਕਿਉਂਕਿ ਇਹ ਸਾਹ ਵਾਲਾ ਜਾਨਵਰ ਹੈ। ਦੂਜਾ ਇਹਨਾਂ ਦਾ ਰੱਖ ਰਖਾਵ ਇੰਨਾ ਚੰਗਾ ਹੋਣਾ ਚਾਹੀਦਾ ਵੀ ਇਹ ਖੁਸ਼ ਰਹਿਣ। ਕਈ ਵਾਰ ਅਸੀਂ ਮਸ਼ੀਨਾਂ ਵਾਂਗੂ ਜੇ ਕੋਈ ਪਸ਼ੂ ਖਰੀਦ ਲੈਂਦੇ ਹਾਂ ਤਾਂ ਉਹਨੂੰ ਤੰਗ ਜਗ੍ਹਾ 'ਚ ਲਾ ਦਿੰਦੇ ਹਾਂ, ਤਾਂ ਬੱਚਾ ਇੱਧਰ ਉੱਧਰ ਪਸ਼ੂ ਗਾਵਾਂ 'ਚ ਥੋੜ੍ਹਾ ਛੇਤੀ ਹੋ ਜਾਂਦਾ। ਤੋ ਉਸ ਦਿੱਕਤ ਤੋਂ ਡਰਦਿਆਂ, ਉਸ ਲਾਂਭੇ ਤੋਂ ਡਰਦਿਆਂ ਇਹ ਗੱਲ ਕਹੀ ਹੈ ਵੀ ਚੌਵੀ ਘੰਟਿਆਂ 'ਚ ਜੋ ਘਰੇ ਤੁਹਾਡੇ ਪਸ਼ੂ ਪਹੁੰਚ ਗਿਆ ਭਾਵੇਂ ਚੈੱਕ ਕਰਾ ਲਿਓ, ਉਹ ਤੋਂ ਬਾਅਦ 'ਚ ਨਾ ਲਾਂਭਾ ਕਿਸੇ ਗੱਲੋਂ ਆਵੇ। ਗੱਭਣ ਵੱਛੀਆਂ ਹਵਾਨੇ ਬਣਾਉਂਦੀਆਂ ਆਉਂਦੀਆਂ। ਸੋ ਇਹ ਤਿੰਨ ਵਹਿੜਾਂ, ਦੁੱਧ ਵਾਲੀ ਗਾਂ, ਦੋ ਮੱਝਾਂ ਤੇ ਚਾਰ ਗਾਵਾਂ ਜਿਹੜੀਆਂ ਸੂਣ ਦੇ ਨੇੜੇ ਆ, ਤੁਹਾਨੂੰ ਟੋਟਲ ਦਸ ਨਗ ਦਿਖਾਏ ਆ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਰੇਟ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਦੱਸੇ ਜਾਣਗੇ। ਧੰਨਵਾਦ।